ਦੀ ਸ਼ੋਭਾ ਯਾਤਰਾ ਦੇ ਵਿੱਚ ਜੋ ਝਾਕੀਆਂ ਨਿਕਲੀਆਂ, ਉਹ ਮਹਾਦੇਵ ਜੀ ਦੇ ਸਰੂਪ ਦੀਆਂ ਨਿਕਲੀਆਂ, ਖਾਟੂ ਸ਼ਾਮ ਜੀ ਦੀਆਂ, ਅਤੇ ਬਹੁਤ ਹੀ ਰੰਗਾ ਰੰਗ ਪ੍ਰੋਗਰਾਮ ਵੀ ਵਿੱਚ ਸ਼ਾਮਲ ਹੋਏ ਅਤੇ ਬਹੁਤ ਕਲਾਕਾਰਾਂ ਨੇ ਭਾਗ ਲਿੱਤਾ। ਅਤੇ ਜੋ ਅੱਜ ਦੀ ਇਹ ਸ਼ੋਭਾ ਯਾਤਰਾ ਹੈ, ਬਾਈ ਤੇਈ ਸਾਲ ਤੋਂ ਇਹ ਸ਼ੋਭਾ ਯਾਤਰਾ ਚੱਲ ਰਹੀ ਹੈ, ਪਰ ਇਸ ਵਾਰ ਜੋ ਰੰਗ ਇਸ ਵਾਰੀ ਬੰਨ੍ਹਿਆ ਗਿਆ ਅਤੇ ਜੋ ਸ਼ੋਭਾ ਯਾਤਰਾ ਇਸ ਵਾਰ ਧੂਮਧਾਮ ਨਾਲ ਨਿਕਲੀ ਹੈ, ਸ਼ਾਇਦ ਇਸ ਤੋਂ ਪਹਿਲਾਂ ਕਦੇ ਇੰਨਾ ਰੌਣਕ ਨਹੀਂ ਲੱਗੀ।
ਮਾਰਕੀਟ ਦਾ ਸਹਿਯੋਗ ਕਿੱਦਾਂ ਦਾ ਰਿਹਾ ਜੀ?
ਇਹ ਜੋ ਪ੍ਰੋਗਰਾਮ ਸੀ, ਇਹ ਮੇਨ ਰੋਡ ਮਾਰਕੀਟ ਐਸੋਸੀਏਸ਼ਨ ਵੱਲੋਂ ਹੀ ਸੀ ਸਾਰਾ। ਮਾਰਕੀਟ ਐਸੋਸੀਏਸ਼ਨ ਨੇ ਆਪਣੇ ਸਾਰੇ ਉਸ ਦੇ ਨਾਲ ਕੋਸ਼ਿਸ਼ ਨਾਲ ਇਹ ਪ੍ਰੋਗਰਾਮ ਨੂੰ ਸਿਰੇ ਚੜ੍ਹਾਇਆ।
ਸ਼ਹਿਰ ਦੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸੀ ਜਿਨ੍ਹਾਂ ਦਾ ਸਨਮਾਨ ਹੋਇਆ ਜੀ?
ਜਿਹੜੇ ਸ਼ਹਿਰ ਦੇ ਜਥੇਬੰਦੀਆਂ ਵਿੱਚ ਗੁਰੂ ਗੁਰੂ ਸਮਾਜ, ਧਾਰਮਿਕ ਸੰਸਥਾਵਾਂ, ਪੋਲੀਟੀਕਲ ਪਾਰਟੀਆਂ, ਖਾਸ ਕਰ ਸਾਡੇ ਇੱਥੇ ਮਹਾਰਾਣੀ ਪ੍ਰਨੀਤ ਕੌਰ ਜੀ ਆਏ, ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਲੀਡਰਸ਼ਿਪ ਆਈ। ਆਮ ਆਦਮੀ ਪਾਰਟੀ ਦਾ ਆਗੂ ਸ਼੍ਰੀ ਜੱਗਾ ਜੀ ਆਏ ਅਤੇ ਉਹ ਕਾਫੀ ਹੋਰ ਵੀ ਪਤਵੰਤੇ ਸੱਜਣ ਇੱਥੇ ਸਾਰੇ ਤ੍ਰਿਪੜੀ ਦੇ ਪਹੁੰਚੇ।
ਜਿਨ੍ਹਾਂ ਨੇ ਸਹਿਯੋਗ ਦਿੱਤਾ ਮਾਰਕੀਟ ਕਮੇਟੀ ਵੱਲੋਂ, ਮਾਰਕੀਟ ਵੱਲੋਂ ਕੀਤਾ ਹੁੰਦਾ, ਉਹਨਾਂ ਨੂੰ ਅ, ਤੁਸੀਂ ਅ, ਉਹਨਾਂ ਦਾ ਧੰਨਵਾਦ ਕਰਦੇ ਹੋ?
ਅਸੀਂ ਇਹ ਜਿਹੜੀ ਸ਼ੋਭਾ ਯਾਤਰਾ ਹੈ, ਮਨੋਜ ਰਾਜਨ ਜੀ ਬਾਈ ਤੇਈ ਸਾਲ ਤੋਂ ਕੱਢ ਰਹੇ ਹਾਂ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਅਤੇ ਮਾਰਕੀਟ ਦੇ ਸਾਰੇ ਦੁਕਾਨਦਾਰਾਂ ਦਾ ਅਤੇ ਸਭ ਦਾ, ਇਲਾਕਾ ਨਿਵਾਸੀਆਂ ਦਾ ਅਸੀਂ ਬਹੁਤ ਧੰਨ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਦੇ ਵਿੱਚ ਪੂਰਨ ਸਹਿਯੋਗ ਦਿੱਤਾ। ਦੀ ਸ਼ੋਭਾ ਯਾਤਰਾ ਦੇ ਵਿੱਚ ਜੋ ਝਾਕੀਆਂ ਨਿਕਲੀਆਂ, ਉਹ ਮਹਾਦੇਵ ਜੀ ਦੇ ਸਰੂਪ ਦੀਆਂ ਨਿਕਲੀਆਂ, ਖਾਟੂ ਸ਼ਾਮ ਜੀ ਦੀਆਂ, ਅਤੇ ਬਹੁਤ ਹੀ ਰੰਗਾ ਰੰਗ ਪ੍ਰੋਗਰਾਮ ਵੀ ਵਿੱਚ ਸ਼ਾਮਲ ਹੋਏ ਅਤੇ ਬਹੁਤ ਕਲਾਕਾਰਾਂ ਨੇ ਭਾਗ ਲਿੱਤਾ। ਅਤੇ ਜੋ ਅੱਜ ਦੀ ਇਹ ਸ਼ੋਭਾ ਯਾਤਰਾ ਹੈ, ਬਾਈ ਤੇਈ ਸਾਲ ਤੋਂ ਇਹ ਸ਼ੋਭਾ ਯਾਤਰਾ ਚੱਲ ਰਹੀ ਹੈ, ਪਰ ਇਸ ਵਾਰ ਜੋ ਰੰਗ ਇਸ ਵਾਰੀ ਬੰਨ੍ਹਿਆ ਗਿਆ ਅਤੇ ਜੋ ਸ਼ੋਭਾ ਯਾਤਰਾ ਇਸ ਵਾਰ ਧੂਮਧਾਮ ਨਾਲ ਨਿਕਲੀ ਹੈ, ਸ਼ਾਇਦ ਇਸ ਤੋਂ ਪਹਿਲਾਂ ਕਦੇ ਇੰਨਾ ਰੌਣਕ ਨਹੀਂ ਲੱਗੀ।
ਮਾਰਕੀਟ ਦਾ ਸਹਿਯੋਗ ਕਿੱਦਾਂ ਦਾ ਰਿਹਾ ਜੀ?
ਇਹ ਜੋ ਪ੍ਰੋਗਰਾਮ ਸੀ, ਇਹ ਮੇਨ ਰੋਡ ਮਾਰਕੀਟ ਐਸੋਸੀਏਸ਼ਨ ਵੱਲੋਂ ਹੀ ਸੀ ਸਾਰਾ। ਮਾਰਕੀਟ ਐਸੋਸੀਏਸ਼ਨ ਨੇ ਆਪਣੇ ਸਾਰੇ ਉਸ ਦੇ ਨਾਲ ਕੋਸ਼ਿਸ਼ ਨਾਲ ਇਹ ਪ੍ਰੋਗਰਾਮ ਨੂੰ ਸਿਰੇ ਚੜ੍ਹਾਇਆ।
ਸ਼ਹਿਰ ਦੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸੀ ਜਿਨ੍ਹਾਂ ਦਾ ਸਨਮਾਨ ਹੋਇਆ ਜੀ?
ਜਿਹੜੇ ਸ਼ਹਿਰ ਦੇ ਜਥੇਬੰਦੀਆਂ ਵਿੱਚ ਗੁਰੂ ਗੁਰੂ ਸਮਾਜ, ਧਾਰਮਿਕ ਸੰਸਥਾਵਾਂ, ਪੋਲੀਟੀਕਲ ਪਾਰਟੀਆਂ, ਖਾਸ ਕਰ ਸਾਡੇ ਇੱਥੇ ਮਹਾਰਾਣੀ ਪ੍ਰਨੀਤ ਕੌਰ ਜੀ ਆਏ, ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਲੀਡਰਸ਼ਿਪ ਆਈ। ਆਮ ਆਦਮੀ ਪਾਰਟੀ ਦਾ ਆਗੂ ਸ਼੍ਰੀ ਜੱਗਾ ਜੀ ਆਏ ਅਤੇ ਉਹ ਕਾਫੀ ਹੋਰ ਵੀ ਪਤਵੰਤੇ ਸੱਜਣ ਇੱਥੇ ਸਾਰੇ ਤ੍ਰਿਪੜੀ ਦੇ ਪਹੁੰਚੇ।
ਜਿਨ੍ਹਾਂ ਨੇ ਸਹਿਯੋਗ ਦਿੱਤਾ ਮਾਰਕੀਟ ਕਮੇਟੀ ਵੱਲੋਂ, ਮਾਰਕੀਟ ਵੱਲੋਂ ਕੀਤਾ ਹੁੰਦਾ, ਉਹਨਾਂ ਨੂੰ ਅ, ਤੁਸੀਂ ਅ, ਉਹਨਾਂ ਦਾ ਧੰਨਵਾਦ ਕਰਦੇ ਹੋ?
ਅਸੀਂ ਇਹ ਜਿਹੜੀ ਸ਼ੋਭਾ ਯਾਤਰਾ ਹੈ, ਮਨੋਜ ਰਾਜਨ ਜੀ ਬਾਈ ਤੇਈ ਸਾਲ ਤੋਂ ਕੱਢ ਰਹੇ ਹਾਂ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਅਤੇ ਮਾਰਕੀਟ ਦੇ ਸਾਰੇ ਦੁਕਾਨਦਾਰਾਂ ਦਾ ਅਤੇ ਸਭ ਦਾ, ਇਲਾਕਾ ਨਿਵਾਸੀਆਂ ਦਾ।